ਸੰਧੂ ਸਾਹਿਬ, ਨਹੀਂ ਟੁੱਟਦੀ ਇਹ।
ਇਹ ਟੁੱਟ ਜਾਣੀ ਆ ਵੀਰੇ, ਇਹ ਟੁੱਟ ਜਾਣੀ ਆ, 100% ਟੁੱਟ ਜਾਣੀ ਆ।
ਨਹੀਂ ਟੁੱਟਦੀ, ਮੈਂ ਤੁਹਾਨੂੰ ਆਪਾਂ ਸ਼ਰਤ ਆਉਣ ਦੇ, ਤੂੰ ਪਹਿਲਾਂ ਆਉਣ ਦੇ ਯਾਰ, ਫੇਰ ਜਿੱਤਾਂਗੇ।
ਚੱਲ ਆਉਣ ਦੇ ਯਾਰ, ਆਉਣ ਦੇ ਯਾਰ।
ਆਉਣ ਦੇ, ਆਉਣ ਦੇ, ਵੀਡੀਓ ਨਹੀਂ ਟੁੱਟਦੀ, ਤੂੰ ਆਉਣ ਦੇ, ਆਉਣ ਦੇ, ਰੋਕ ਦੇ ਭਾਵੇਂ ਉੱਤੇ।
ਹਾਂ, ਇਹ ਟੁੱਟ ਜਾਣੀ ਆ,
ਇਹ ਲੈ, ਚੱਲ ਗਾਹਾਂ, ਚੱਲ ਗਾਹਾਂ, ਚੱਲ ਲੈ, ਕਰ ਬੈਕ ਕਰ, ਬੈਕ ਕਰ, ਬੈਕ ਕਰ। ਤਸੱਲੀ ਕਰਾਉਣੀ ਆ ਬੰਦੇ ਦੀ, ਤਸੱਲੀ ਕਰਾਉਣੀ ਆ। ਸ਼ਰਤ ਨਹੀਂ ਟੁੱਟਦੀ ਯਾਰ, ਨਹੀਂ ਟੁੱਟਦੀ, ਨਹੀਂ ਟੁੱਟਦੀ।
ਹੁਣ ਟੁੱਟ ਦੂਗੀ, ਪੱਕੀ ਗੱਲ ਆ।
ਇਹ ਲੈ, ਇਹ ਨਹੀਂ ਟੁੱਟਦੀ।
ਆਹ ਤਾਂ ਵੀਰੇ, ਆਹ ਤਾਂ ਕਮਾਲ ਹੋ ਗਈ।
ਸੰਧੂ ਸਾਹਿਬ, ਅਸਲ ਦੇ ਵਿੱਚ ਇੰਨਾ ਦਾਅਵਾ ਪਤਾ ਕਿਉਂ ਠੋਕ ਰਿਆ?
ਹਾਂਜੀ,
ਮੈਂ ਤੁਹਾਨੂੰ ਉਹ ਬੰਦਿਆਂ ਕੋਲੇ ਲੈ ਕੇ ਆਇਆ ਜਿਨ੍ਹਾਂ ਕੋਲੇ 40 ਸਾਲ ਤੋਂ ਗਾਹਕ ਨਹੀਂ ਟੁੱਟਿਆ, ਟਾਇਲ ਕਿਵੇਂ ਟੁੱਟ ਜੂ? 40 ਸਾਲ ਤੋਂ ਇਹ ਬੰਦਿਆਂ ਦਾ ਗਾਹਕ ਨਹੀਂ ਟੁੱਟਿਆ, ਜਿਹੜਾ ਆ ਗਿਆ ਉਹ ਇਹਨਾਂ ਦਾ ਹੋ ਕੇ ਰਹਿ ਗਿਆ।
ਸਹੀ ਗੱਲ ਆ। ਨਾਲੇ ਵੀਰੇ ਮਿੱਟੀ 'ਚ ਰੱਖੀ ਟਾਇਲ ਸਿੱਧੀ
ਹਜੇ ਤਾਂ ਲੱਗੀ ਨਹੀਂ, ਇਹਦੇ ਥੱਲੇ ਬੇਸ ਨਹੀਂ ਲੱਗਿਆ, ਕਟਾਈ ਨਹੀਂ ਹੋਈ, ਕੁਛ ਨਹੀਂ ਹੋਇਆ।
ਲੱਗੀ ਬੇਸ ਹੈ ਨਹੀਂ।
ਤੇ ਨਾਲੇ ਇਹ ਟਾਇਲ ਹਜੇ ਇਦੋਂ ਮਜ਼ਬੂਤ ਵਾਲੀਆਂ ਹੋਰ ਪਈਆਂ।
ਚਲੋ ਆਓ ਦੇਖੀਏ।
ਇੱਕ ਗੱਲ ਸੰਧੂ ਸਾਹਿਬ ਹੋਰ ਦੱਸਦਾ ਤੁਹਾਨੂੰ ਕੰਮ ਦੀ, ਜਾਂ ਤਾਂ ਮੁਕਤਸਰ ਵਾਲੀ ਘੋੜਾ ਮੰਡੀ ਚੋਂ ਇੰਨੇ ਘੋੜੇ ਮਿਲਣਗੇ ਤੇ ਜਾਂ ਇਹਨਾਂ ਕੋਲੋਂ ਇੰਨੇ ਘੋੜੇ ਮਿਲਣਗੇ।
ਹਾਂਜੀ, ਸਹੀ ਹੈ ਜੀ, ਸਹੀ। ਸਵੇਰ ਦੇ ਦੋ ਤਿੰਨ ਮਤਲਬ ਕਿ ਖਾਲੀ ਹੋ ਗਈ ਤੇ ਦੋ ਤਿੰਨ ਲੱਗੇ ਹੋਏ ਆ।
ਦੋ ਤਿੰਨ ਘੋੜੇ ਹਮੇਸ਼ਾ ਜਦੋਂ ਬੰਦਾ ਆਊਗਾ ਇਹਨਾਂ ਕੋਲੇ ਇੱਥੇ ਲੱਗੇ ਮਿਲਣਗੇ। ਮਾਲ ਜਿਹੜਾ ਮਿਲੂਗਾ ਇੱਥੇ ਤੁਹਾਨੂੰ ਹਫ਼ਤੇ ਤੋਂ ਪੁਰਾਣਾ ਨਹੀਂ ਹੋਊਗਾ।
ਹੂੰ ਹੂੰ ਠੀਕ ਹੈ ਜੀ, ਸਾਰਾ ਫਰੈਸ਼, ਬਿਲਕੁਲ ਫਰੈਸ਼।
ਤਾਜ਼ਾ ਮਾਲ ਬਣਿਆ ਤੇ ਤਾਜ਼ਾ, ਹਾਂ ਤਾਜ਼ਾ ਹੀ ਲੋਕਾਂ ਨੂੰ ਜਾਈ ਜਾਂਦਾ। ਆ ਜਿਹੜੇ ਘੋੜਿਆਂ ਚੋਂ ਮਾਲ ਲਈ ਜਾਂਦਾ, ਬਸ 5-7 ਦਿਨਾਂ ਨੂੰ ਸਾਰੇ ਡੱਬਿਆਂ ਤੇ ਨਿਸ਼ਾਨੀ ਲਾ ਕੇ ਉੱਠ ਜਾਓ
ਤੇ ਵੀਰੇ ਜਿਹੜੇ ਗਾਹਕ ਬੈਠੇ ਆ ਗੰਗਾਨਗਰ ਤੋਂ 30 ਕਿਲੋਮੀਟਰ ਅੱਗੇ ਦੇ ਆਏ ਹੋਏ ਆ ਇੱਥੇ। ਤੇ ਆਪਾਂ ਖੜੇ ਆ ਦੋਸਤੋ, ਅਸੀਂ ਇਸ ਟਾਈਮ ਖੜੇ ਆ ਮੌੜ ਮੰਡੀ, ਮਤਲਬ ਕਿ ਗੰਗਾਨਗਰ ਤੋਂ 150 ਕਿਲੋਮੀਟਰ ਸਾਡਾ ਪਿੰਡ ਤੇ 50 30 ਗੰਗਾਨਗਰ, 230 ਕਿਲੋਮੀਟਰ ਤੋਂ ਗਾਹਕ ਇੱਥੇ ਆਇਆ ਖੜਾ।
ਤੁਸੀਂ ਇਹ ਦੇਖ। ਹਾਂ ਜੀ, ਤੇ ਇੱਕ ਗੱਲ ਹੋਰ ਆ, ਇਹ ਬਣ ਕੇ ਵੀ ਮਾਲ ਅਸਲ ਦੇ ਵਿੱਚ ਉਧਰਲੇ ਪਾਸਿਓਂ ਹੀ ਆਉਂਦਾ, ਗੁਜਰਾਤ ਵਾਲੇ ਪਾਸਿਓਂ ਹੀ ਆਉਂਦਾ।
ਉਧਰਲੇ ਗੁਜਰਾਤ ਵਾਲੇ ਪਾਸੇ ਆਉਂਦਾ।
ਤੇ ਤੁਸੀਂ ਇਹ ਦੇਖ ਲਓ ਕਿ ਕੋਈ ਬੰਦਾ ਇੱਥੇ ਆਇਆ।
ਨਹੀਂ, ਮੈਨੂੰ ਐਂ ਲੱਗਦਾ ਸੀਗਾ ਵੀ ਮਤਲਬ ਕਿ ਹੋ ਸਕਦਾ ਨੁਕਸਾਨ, ਪਰ ਚੱਲ ਲਾ ਦੋ ਕੱਟ।
ਨਹੀਂ ਨਹੀਂ, ਮਸਲਾ ਹੀ ਨਹੀਂਗਾ, ਮਸਲਾ ਹੀ ਨਹੀਂ ਸੰਧੂ ਸਾਹਿਬ। ਇਹ ਬੰਦਿਆਂ ਤੇ ਯਕੀਨ ਹੈ, ਇਹ ਬੰਦਿਆਂ ਨੇ ਹੁਣ ਤੱਕ ਪੈਸੇ ਨਾਲੋਂ ਵੱਧ ਯਕੀਨ ਕਮਾਇਆ ਲੋਕਾਂ ਦਾ। ਆਹ ਦੇਖੋ ਤਾਂ, ਦੇਖੋ ਤਾਂ ਸਹੀ, ਇਹ ਬੰਦੇ ਨਾ ਸੰਧੂ ਸਾਹਿਬ 33 ਰੁਪਏ ਫੁੱਟ ਦੇ ਵਿੱਚ, 33 ਰੁਪਏ ਫੁੱਟ ਦੇ ਵਿੱਚ ਉਹ ਚੀਜ਼ ਦੇ ਦੇਣਗੇ ਜਿਹੜੀ ਐਂਡਲੈਸ ਹੋਊ, ਜਿਹੜੀ ਚੀਜ਼ ਦੇ ਵਿੱਚ ਚਮਕ ਆ ਜਿਹੜੀ ਉਹ ਬਹੁਤ ਜ਼ਿਆਦਾ ਹੋਊ, ਜਿਹਦੇ ਦੇ ਉੱਤੇ ਝਰੀਟ ਨਹੀਂ ਪੈਂਦੀ, ਜਿਹੜੀ ਫਲੈਕਸੀਬਲ ਹੋਊਗੀ।
ਵਾਹ ਵੀ ਵਾਹ, 33 ਰੁਪਏ
ਹੈਂ
ਵੀਰੇ, 33 ਰੁਪਏ ਰੇਟ ਕਨਫਰਮ ਕੀਤਾ ਤੁਸੀਂ?
33 ਰੁਪਏ ਯਾਰ ਮੈਂ ਕਹਿਤਾ, ਹੁਣ ਤੂੰ ਸਮਝ ਲੈ ਵੀ ਮੈਂ ਇਹਨਾਂ ਦੀ ਦੁਕਾਨ ਦਾ ਅੱਧਾ ਮਾਲਕ ਹੀ ਬਣਿਆ ਹੋਇਆ। ਮੈਨੂੰ ਇੰਨਾ ਚਿਰ ਹੋ ਗਿਆ ਆਉਂਦੇ ਨੂੰ, ਮੈਨੂੰ ਹੁਣ ਤੱਕ ਇਹ ਬੰਦਿਆਂ ਨੇ ਜਿੰਨੀਆਂ ਵੀਡੀਓ ਦੇ ਵਿੱਚ ਆਖਿਆ ਤੇ ਇਹ ਕਹਿੰਦੇ ਮਹਿੰਗਾਈ ਵੱਧ ਗਈ। ਇੱਕ ਗੱਲ ਹੋਰ ਆ ਜਿਹੜੀ ਸੰਧੂ ਸਾਹਿਬ, ਲੋਕ ਪਤਾ ਕੀ ਕਰਦੇ ਆ, ਜਿਵੇਂ ਮੰਨ ਕੇ ਚੱਲ ਆਹ ਚਮਕ ਵਾਲੀ ਆ, ਇਹਦਾ ਰੇਟ ਕਹਿਤਾ 33।
ਹਾਂਜੀ, ਠੀਕ ਆ।
ਇਹਨਾਂ ਆਮ ਲੋਕ ਕੀ ਕਰਦੇ ਆ, ਉਹ ਕਹਿੰਦੇ ਵੀ ਆਹ ਹੈਗੀ ਆ ਮੈਟ, ਇਹ ਮਹਿੰਗੀ ਹੈ ਜੀ, ਠੀਕ ਹੈ ਜੀ।
ਹਾਂ ਹਾਂ, ਮਹਿੰਗੀ ਆ।
ਫਿਰ ਕਹਿੰਦੇ ਆਹ ਕਾਰਵਿੰਗ ਸੀਰੀਜ਼ ਵਾਲੀ ਆ ਵੀ ਜਿਹਦੇ ਵਿੱਚ ਮੈਟ ਵੀ ਆ ਤੇ ਰੇਸ਼ੇ ਚਮਕਦੇ ਵੀ ਆ, ਠੀਕ ਆ, ਉਹਨੂੰ ਕਰ ਦਿੰਦੇ ਆ ਮਹਿੰਗੀ।
ਰੇਸ਼ੇ ਵੀ ਚਮਕਦੇ ਨਾਲੇ। ਹਾਂਜੀ ਹਾਂਜੀ।
ਇਹਨਾਂ ਤੋਂ ਤੁਸੀਂ ਮੈਟ ਲੈ ਲਓ, ਇਹਨਾਂ ਤੁਸੀਂ ਕਾਰਵਿੰਗ ਸੀਰੀਜ਼ ਦੀ ਲੈ ਲਓ, ਇਹਨਾਂ ਤੋਂ ਤੁਸੀਂ ਗਲੋਸ ਵਾਲੀ ਲੈ ਲਓ।
ਹੂੰ ਹੂੰ। ਠੀਕ ਹੈ ਜੀ।
ਰੇਟ ਇਹਨਾਂ ਦਾ 33 ਰੁਪਏ ਫੁੱਟ ਹੋਊ, 33 ਰੁਪਏ ਫੁੱਟ ਹੋਊਗਾ।
ਅੱਛਾ, 33 ਰੁਪਏ। ਠੀਕ ਹੈ,
ਇਹਨਾਂ ਕੋਲੇ ਇਕੱਲਾ ਹੋਰ ਨਹੀਂ, ਤੁਹਾਨੂੰ ਆਪਾਂ ਮਾਲਕਾਂ ਨੂੰ ਮਿਲਾਉਂਦੇ ਆ, ਗੱਲਬਾਤ ਕਰਾਉਂਗਾ।
ਠੀਕ ਹੈ ਵੀਰੇ।
ਜੇ ਬੰਦੇ ਨੇ ਨਾ ਫਰਸ਼ ਲਾਉਣੀ ਆ, ਆਹ ਦੇਖੋ ਕਿੱਡੇ ਕਿੱਡੇ ਪੀਸ
ਆਹ ਦੇਖੋ ਦੋਸਤ, ਕਿੱਡੇ ਕਿੱਡੇ ਵੱਡੀਆਂ ਟਾਈਲਾਂ ਤੇ ਜੁਆਇੰਟ ਵੀ ਹੈ ਨਹੀਂਗਾ, ਪਤਾ ਨਹੀਂ ਲੱਗ ਰਿਹਾ ਜੀ।
ਇਹ ਕਮਰੇ ਦੇ ਵਿੱਚ ਬਸ ਤੁਸੀਂ ਕਹਿ ਲਓ ਵੀ 3 ਤੇ 3 6 ਪੀਸ ਲੱਗਣਗੇ, ਕਮਰਾ ਲੱਗ ਜਾਣਾ, ਕਮਰਾ ਲੱਗ ਜਾਣਾ।
6 ਪੀਸ ਲੱਗ ਕਮਰਾ ਲੱਗ ਜਾਣਾ। ਤੇ ਆਹ ਜਿਹੜੀ ਜੁਆਇੰਟ ਦੀ ਫਿਨਿਸ਼ਿੰਗ ਦੇਖੋ ਵੀ ਬਿਲਕੁਲ ਪਤਾ ਨਹੀਂ ਲੱਗਦਾ।
ਇਹ ਜੁਆਇੰਟ ਦੀ ਫਿਨਿਸ਼ਿੰਗ ਨਾ ਜਦੋਂ ਆਪਣੇ ਕੋਲੇ ਮਾਲ ਪ੍ਰੀਮੀਅਮ ਹੁੰਦਾ ਉਦੋਂ ਇਹਦੇ ਜੋੜ ਨਾਲ ਜੋੜ ਰਲਣਾ, ਤੇ ਜਿਹੜਾ ਹੁੰਦਾ ਮਾਲ ਸਟੈਂਡਰਡ ਦਾ ਉਹਦੇ ਫਿਰ ਜੋੜ 'ਚ ਜੋੜ ਨਹੀਂ, ਮਤਲਬ ਠੋਕਰਾਂ ਵੱਜਦੀਆਂ।
ਹਾਂਜੀ ਹਾਂਜੀ, ਸਹੀ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਇੱਕ ਤੁਹਾਨੂੰ ਹੋਰ ਦੱਸਦਾ, ਇਹਨਾਂ ਕੋਲੇ ਇਹੋ ਜਿਹੀ ਫਰਸ਼ ਮਿਲ ਜਾਂਦੀ ਆ ਜਿਹੜੀ ਇੱਟਾਂ ਨਾਲੋਂ ਸਸਤੀ ਪੈ ਜਾਂਦੀ ਆ।
ਅੱਛਾ, ਇੱਟਾਂ ਤੋਂ ਸਸਤੀ।
ਟਾਇਲ ਹੋਊਗੀ, ਟਾਈਲਾਂ ਇੱਟਾਂ ਗਿਣ ਕੇ ਲਾ ਲਓ, ਜਿੰਨੇ ਦੀਆਂ ਇੱਟਾਂ ਪੈਣਗੀਆਂ ਉਦੋਂ ਸਸਤੀ ਫਰਸ਼ ਇਹ ਟਾਈਲਾਂ ਦੀ ਲਾ ਦੇਣਗੇ।
ਠੀਕ ਹੈ। ਹਾਂ ਹਾਂ,
22 ਰੁਪਏ ਫੁੱਟ ਦੇ ਵਿੱਚ, 22 ਰੁਪਏ ਫੁੱਟ ਦੇ ਵਿੱਚ ਇਹ ਤੁਹਾਨੂੰ ਮਤਲਬ ਇੱਟਾਂ 'ਚ ਫਰਸ਼, ਇੱਟਾਂ ਵਾਲੇ ਫਰਸ਼ ਦੇ ਥਾਂ ਤੇ ਟਾਈਲਾਂ ਦਾ ਫਰਸ਼ ਲਵਾ ਦਿੰਦੇ ਆ।
22 ਰੁਪਏ ਫੁੱਟ ਦੇ। ਠੀਕ ਹੈ ਜੀ।
ਐਡਾ ਬਾਥਰੂਮ ਪੂਰੀ ਸੁਪਰ ਗਲੋਸ ਟਾਇਲ ਦਾ ਸੰਧੂ ਸਾਹਿਬ ਇਹ 5000 ਰੁਪਏ 'ਚ ਫਿੱਟ ਕਰ ਦਿੰਦੇ ਆ।
ਹੂੰ ਹੂੰ। ਠੀਕ ਹੈ। ਹਾਂ ਹਾਂ। ਕਿਤੇ ਭੁਲੇਖਾ ਤਾਂ ਨਹੀਂ ਲੱਗ ਰਿਹਾ, ਸਾਰਾ ਬਾਥਰੂਮ 5000 ਚ।
ਮਤਲਬ ਆਹ 5000 ਦੀ ਟਾਇਲ ਹੋ, 5000 ਰੁਪਏ ਦਾ ਬਾਥਰੂਮ, ਐਡਾ ਬਾਥਰੂਮ, ਐਡੀ ਟਾਇਲ 5000 ਰੁਪਏ ਦੇ ਵਿੱਚ ਅਗਲੇ ਦੇ ਬਾਥਰੂਮ ਦੇ ਵਿੱਚ ਲੱਗ ਜਾਂਦੀ ਹੈ।
ਲਓ ਵੀ ਦੋਸਤੋ, ਮੈਨੂੰ ਤਾਂ ਮੰਨਣ ਚ ਨਹੀਂ ਆਉਂਦਾ, ਨਹੀਂ ਤਾਂ ਬਾਥਰੂਮ ਦਾ 2-2 4-4 ਲੱਖ ਰੁਪਏ ਲੋਕਾਂ ਨੂੰ ਲਾ ਦਿੰਦੇ ਆ।
ਹਾਂ,
ਬਾਈ ਇੱਧਰ ਦੇਖੋ 15,000 ਦੀ ਟੂਟੀ, ਦੇਖੋ 15,000 ਦੀ ਟੂਟੀ, ਤੁਸੀਂ ਦੇਖੋ ਹਿਸਾਬ ਲਾ ਲਓ ਤੁਸੀਂ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸੰਧੂ ਸਾਹਿਬ, 15 ਸਾਲ ਦੀ ਗਾਰੰਟੀ, ਜੇ ਟੂਟੀ ਨੇ ਇੱਕ ਤੌਕਾ ਸਿੱਟਤਾ ਤੇ ਘਰੇ ਆ ਕੇ ਕੰਪਨੀ ਕੰਮ ਕਰਕੇ ਜਾ।
ਬਾਈ 15,000 ਦੀ 15 ਸਾਲ ਦੇ ਵਿੱਚ ਨਾ 15 ਟੂਟੀਆਂ ਲੱਗ ਜਾਣਗੀਆਂ, ਬਹੁਤ ਮਹਿੰਗੀ ਹੈ 15,000 ਦੇ ਹਿਸਾਬ ਨਾਲ ਵੀ।
ਤੇ ਜੇ ਮੈਂ ਕਹਾਂ ਵੀ ਇਹ ਟੂਟੀ ਦੇ ਨਾਲ ਆ ਸ਼ੈਂਕ ਵੀ ਆ, ਫੇਰ ਜਾਇਜ਼ ਆ?
ਨਹੀਂ, ਫਿਰ ਵੀ ਨਹੀਂ ਜਾਇਜ਼ ਹੈਗਾ
ਜੇ ਮੈਂ ਕਹਾਂ ਵੀ ਆ ਸਾਰੀ ਟਾਇਲ ਵੀ ਵਿੱਚ ਹੀ ਆ, ਆ ਬਾਥਰੂਮ ਹੀ ਪੂਰੇ ਦਾ ਪੂਰਾ 15,000 ਚ ਬਣ ਜਾਊਗਾ,
ਸਾਰਾ। ਫਿਰ ਬਾਈ ਮੈਨੂੰ ਵਿਸ਼ਵਾਸ ਨਹੀਂ ਆਉਂਦਾ ਤੁਹਾਡੇ ਤੇ
ਫਿਰ ਤੁਹਾਨੂੰ ਵਿਸ਼ਵਾਸ ਕਰਨਾ ਪਊਗਾ।
ਵੀ 15,000 ਚ ਟੂਟੀ ਵੀ ਵਾਸ਼ ਬੇਸਿਨ।
ਹਾਂ, 15,000 'ਚ ਸਾਰਾ ਸਾਰਾ ਢਾਂਚਾ ਹੀ, ਨਾਲੇ ਉਹ ਵੀ ਕੰਪਨੀ ਦਾ, ਨਾਲੇ ਉਹ ਵਧੀਆ ਟਾਇਲ ਜਿਹੜੀ ਸਲਾਬ ਨਹੀਂ ਖਿੱਚੂਗੀ, ਜਿਹਦੀ ਗਲੋਸ ਨਹੀਂ ਖਰਾਬ ਹੋਊਗੀ, ਜਿਹਤੇ ਝਰੀਟ ਨਹੀਂ ਪਊਗੀ।
ਫਿਰ ਤਾਂ ਬਹੁਤ ਜ਼ਿਆਦਾ ਵਧੀਆ ਜੀ, ਫਿਰ ਤਾਂ ਬਹੁਤ ਜ਼ਿਆਦਾ ਮਤਲਬ ਕਿ ਘੱਟ ਪ੍ਰਾਈਸ ਹੈ ਇਹਨਾਂ ਦੇ।
ਉਹ ਇਸੇ ਕਰਕੇ ਮੈਂ ਤੁਹਾਨੂੰ ਆਖਿਆ ਸੀ ਨਾ ਵੀ 40 ਸਾਲ ਤੋਂ ਬੰਦਿਆਂ ਨੇ ਜਿਹੜਾ ਗਾਹਕ ਇਹਨਾਂ ਨਾਲ ਜੁੜ ਗਿਆ ਟੁੱਟਣ ਨਹੀਂ ਦਿੱਤਾ।
ਤੇ ਇੱਧਰ ਦੇਖੋ, ਆ 22,000 ਦੀ ਟੂਟੀ ਹੈ ਜੀ।
ਇਹ 22,000 ਰੁਪਏ ਦੇ ਵਿੱਚ ਸੰਧੂ ਸਾਹਿਬ ਕੱਲਾ ਫੁਹਾਰੇ ਥੱਲੇ ਤੁਹਾਨੂੰ ਨਵਾਉਣਗੇ ਵੀ, ਉਹ ਵੀ 15-15 ਸਾਲ ਦੀ ਗਾਰੰਟੀ ਵਾਲਾ ਸਿਸਟਮ ਆ, ਸਭ ਕੁਝ ਵਿੱਚੇ ਆਊਗਾ ਜੀ।
ਅੱਛਾ, ਆ ਮਿਕਸਚਰ ਮੁਕਸਚਰ ਸਾਰੇ ਹੀ।
ਆਹ 15 ਸਾਲ ਦੀ ਗਾਰੰਟੀ ਵਾਲੀ ਟੂਟੀ ਹੈ, ਇੱਕ ਤੌਕਾ ਸੱਟ ਗਿਆ ਘਰੇ ਆ ਕੇ ਕੰਪਨੀ ਨਟ ਕੱਸ ਕੇ ਜਾਊਗੀ, ਤੁਸੀਂ ਨਹੀਂ ਕਿਤੇ ਜਾਣਾ।
ਟਾਈਲਾਂ ਤਾਂ ਅਲੱਗ ਹੋਣਗੀਆਂ ਟਾਈਲਾਂ।
ਟਾਈਲਾਂ ਵੀ ਵਿੱਚੇ ਹੀ ਆ 22,000 ਰੁਪਏ ਦੇ ਵਿੱਚੇ ਹੀ ਆਹ ਹੈ ਜੀ, ਵਿੱਚੇ ਹੀ ਆਹ ਟੂਟੀ ਹੈ ਜੀ, ਵਿੱਚੇ ਹੀ ਆ ਸਾਰਾ ਕੁਝ।
ਵੀਰੇ ਕਿਤੇ ਆਪਾਂ ਗਲਤ ਤਾਂ ਨਹੀਂ ਹੋ ਗਏ, ਮਤਲਬ ਕਿ
ਮੈਂ ਗਲਤ, ਮੈਂ ਜ਼ਿੰਮੇਵਾਰੀ ਲੈਣਾ, ਮੈਂ ਵੀਡੀਓ ਦੇ ਵਿੱਚ ਬੋਲ ਰਿਹਾ, ਮੈਂ ਜ਼ਿੰਮੇਵਾਰੀ ਲੈਣਾ, ਮੈਂ ਬਾਹਲਾ ਪੁਰਾਣਾ ਹੁੰਦਾ ਹੋਊ।
ਵੀ 22,000 ਰੁਪਏ ਦੇ ਵਿੱਚ ਵਾਸ਼ ਬੇਸਿਨ, ਟੂਟੀ, ਸਾਰਾ ਕੁਛ ਆ, ਮਿਕਸਚਰ, ਡਿਵਾਈਡਰ ਡਿਵਾਈਡਰ ਸਾਰਾ ਕੁਛ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਪੈਸੇ ਕੋਲੋਂ ਭਰਾਂਗੇ, ਜੇ ਇਹਨਾਂ ਨੇ ਨਾ ਦਿੱਤਾ ਫਿਰ ਮਾਸਟਰ ਮਾਰ ਵਾਲਿਆਂ ਨੇ।
ਤੇ ਫਿਰ ਤਾਂ ਲੋਕ ਝੂਠ ਹੀ ਮਾਰੀ ਜਾਂਦੇ ਕਿ ਸਾਡੇ 4 ਲੱਖ ਲੱਗ ਗਿਆ, ਸਾਡੇ 5 ਲੱਖ ਲੱਗ ਗਿਆ।
ਇਹ ਇੱਥੇ ਨਹੀਂ ਨਾ ਆਉਂਦੇ, ਜਿੰਨਾ ਚਿਰ ਕੋਈ ਬੰਦਾ ਇੱਥੇ ਨਹੀਂ ਆਊਗਾ ਉਨਾ ਚਿਰ ਐਂ ਕਹੂਗਾ, ਜਦੋਂ ਇੱਥੇ ਆਊਗਾ ਫੇਰ ਨਹੀਂ ਕਹਿਣਾ।
ਲਓ ਵੀ ਦੋਸਤੋ, ਮੌੜ ਮੰਡੀ ਵਾਲਿਆਂ ਦਾ ਐਡਰੈਸ ਨੋਟ ਕਰ ਲਓ। 22,000 ਰੁਪਏ ਦੇ ਵਿੱਚ ਸਾਰਾ ਮਤਲਬ ਕਿ ਜਿਹੜਾ ਤੁਹਾਨੂੰ ਵਾਸ਼ ਬੇਸਿਨ ਤੋਂ ਲੈ ਕੇ ਬਾਥਰੂਮ ਤੁਹਾਡੇ ਸਾਰੇ ਮਤਲਬ ਕਿ 22,000 ਦੇ ਵਿੱਚ ਫਿਟਿੰਗ ਹੋ ਜਾਊਗੀ।
ਸੰਧੂ ਸਾਹਿਬ ਗੱਲ ਇੱਕ ਹੋਰ ਹੈ, ਇਹ ਬੰਦਿਆਂ ਕੋਲੇ ਆਏ ਨਹੀਂ ਵੀ ਬੰਦਿਆਂ ਨੇ ਟਾਈਲਾਂ ਪਈਆਂ ਸੀ ਵਧੀਆਂ ਘਟੀਆਂ, ਚਲ ਉਹਨਾਂ ਦਾ ਬਣਾ ਕੇ ਲੋਕਾਂ ਨੂੰ ਵੇਚਤਾ।
ਹਾਂਜੀ, ਵੇਚਤਾ ਜੀ।
ਇਹਨਾਂ ਕੋਲੇ ਇਸ ਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨਾ ਮਰਜ਼ੀ ਲਾਟ ਲੈ ਲਓ।
ਅੱਛਾ,
ਕਈ ਵਾਰੀ ਬੰਦੇ ਦੇ ਦਿਮਾਗ ਦੇ ਵਿੱਚ ਨਾ ਹੁਣ ਇੱਕ ਗੱਲ ਜਾਊਗੀ ਵੀ ਅਗਲਾ ਦਾ ਟਾਈਲਾਂ ਪਈਆਂ ਹੋਣਗੀਆਂ ਵਧੀਆਂ ਘਟੀਆਂ ਤੇ ਲਾ ਕੇ ਇੱਕ ਬਣਾ ਕੇ ਤੇ ਕਹਿੰਦੇ ਹੋਣਗੇ ਇੰਨਾ ਲੈ ਜਾਓ ਮਾਲ।
ਠੀਕ ਆ। ਆਹ ਦੇਖੋ ਕਿੱਡੇ। ਹਾਂਜੀ, ਹੂੰ ਹੂੰ ਇੰਨਾ ਲੈ ਜਾਓ। ਹਾਂਜੀ,
ਤੁਸੀਂ ਭਾਵੇਂ 2 ਘੋੜੇ ਚੱਕੋ, 3 ਘੋੜੇ ਚੱਕੋ, ਉਸੇ ਰੇਟ ਹੀ ਮਿਲੂਗਾ।
ਠੀਕ ਆ। ਆਹ ਏਡੇ ਸੋਹਣੇ ਸੋਹਣੇ ਬਾਥਰੂਮ 15 15 20 ਹਜ਼ਾਰ ਦੇ ਵਿੱਚ ਤੁਹਾਨੂੰ ਮਤਲਬ ਕਿ ਮਿਲ ਜਾਣਗੇ।
ਹਾਂ ਜੀ,
ਤੇ ਆਹ ਇੱਧਰ 8000 ਹੀ ਲਾ ਰੱਖਿਆ।
ਆਹ ਦੇਖੋ, ਇਹ 8000 ਰੁਪਏ ਦੇ ਵਿੱਚ ਸਾਰਾ ਵਾਸ਼ਰੂਮ ਦੀ, ਸਾਰੇ ਵਾਸ਼ਰੂਮ ਦੀ ਟਾਇਲ 8000 ਰੁਪਏ ਦੇ ਵਿੱਚ ਐਡਾ ਵਾਸ਼ਰੂਮ ਤਿਆਰ ਹੋ ਗਿਆ।
ਲਓ ਵੀ ਦੋਸਤੋ, 8000 ਰੁਪਏ ਦੇ ਵਿੱਚ ਤਾਂ ਟੂਟੀ ਨਹੀਂ ਆਉਂਦੀ ਆਮ ਥਾਂ ਤੋਂ ਤਾਂ। ਆਹ ਦੇਖੋ, ਤੁਹਾਨੂੰ ਪੂਰੀਆਂ ਟਾਈਲਾਂ ਟੂਲਾਂ ਸਾਰਾ ਕੁਝ ਦੇ ਰਹੇ ਆ। ਮੈਂ ਕਹਿੰਦਾ ਪੂਰੀ ਸਹੀ, ਬਹੁਤ
ਬਿਲਕੁਲ। ਆ ਦੇਖੋ ਤਾਂ ਸਹੀ ਇਧਰਲੇ ਪਾਸੇ ਸੰਧੂ ਸਾਹਿਬ ਆ ਇਸੇ ਗੱਲ ਦੀ ਕਮਾਈ ਖਾਈ ਜਾਂਦੇ ਆ ਜਿਹੜੇ ਇੰਨੇ ਗਾਹਕ ਬੈਠੇ ਆ, ਇਸੇ ਗੱਲ ਦੀ ਕਮਾਈ ਖਾਂਦੇ ਆ।
ਸਹੀ ਹੈ, ਸਹੀ ਹੈ।
ਆਪਾਂ ਮਾਲਕਾਂ ਨੂੰ ਪੁੱਛ ਕੇ ਮਾੜਾ ਜਿਹਾ ਕਰੀਏ ਗੱਲਬਾਤ।
ਪੁੱਛ ਲਓ, ਪੁੱਛ ਲਓ ਜੀ, ਆ ਜਾਓ ਜੀ।
ਲਓ ਮਾਸਟਰ ਜੀ, ਸੰਧੂ ਸਾਹਿਬ ਨੇ ਮੇਰੀਆਂ ਗੱਲਾਂ ਦਾ ਯਕੀਨ ਨਹੀਂ ਕੀਤਾ, ਕਹਿੰਦੇ ਵੀ ਬਾਈ ਤੂੰ ਹੀ ਬੋਲੀ ਜਾਂਦਾ, ਤੁਸੀਂ ਇਹ ਬੰਦੇ ਦੀ ਤਸੱਲੀ ਕਰਾ ਦਿਓ ਸਾਰੇ ਕਾਹੇ ਦੀ।
ਹਾਂਜੀ। ਨਾ ਨਾ ਆਪਣਾ।
ਬਾਈ ਜਿਹੜੇ ਪ੍ਰਾਈਜ਼ ਲਿਖੇ ਆ, ਜਿਵੇਂ 15,000 ਰੁਪਏ ਪ੍ਰਾਈਜ਼ ਲਿਖਿਆ ਹੈ, ਤੇ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਵੀ 15,000 ਦੀ ਤਾਂ ਸਾਡੇ ਤਾਂ ਇਕੱਲੀ ਟੂਟੀ ਮਿਲਦੀ ਹੈ ਤੇ ਵਾਸ਼ ਬੇਸਿਨ ਤਾਂ ਅਲੱਗ ਲੈਣਾ ਪੈਂਦਾ, ਤੇ ਤੁਸੀਂ ਸਾਰਾ ਕੁਝ ਹੀ ਦੇ ਰਹੇ ਹੋ ਵਿੱਚ।
ਹਾਂਜੀ।
ਵੀ ਇਹ ਨਾ ਹੁੰਦਾ ਵੀ ਲੋਕ ਇੱਥੇ ਆ ਜਾਣ ਤੇ ਤੁਸੀਂ ਬਾਅਦ ਚ ਕਹੋਗੇ ਵੀ ਨਹੀਂ ਇਹ ਤਾਂ ਗਲਤ।
ਵੀ 15,000 ਦੀ ਤਾਂ ਇਕੱਲੀ ਟੂਟੀ ਆ ਮਤਲਬ।
ਹਾਂ ਹਾਂ,
ਨਹੀਂ ਨਹੀਂ, ਸਾਡੇ ਕੋਲ ਵੀਰ ਜੀ ਘੱਟੋ ਘੱਟ ਮੈਨੂੰ ਲੱਗਦਾ 10 ਵਾਰ ਆ ਚੁੱਕੇ ਆ।
ਅੱਛਾ 10 ਵਾਰੀ, ਠੀਕ ਹੈ ਜੀ,
ਹਾਂ, ਕਦੇ ਇਹਨਾਂ ਨੂੰ ਸਿੰਗਲ ਕੰਪਲੇਂਟ ਆਈ ਹੋਵੇ, ਕਿਸੇ ਨੇ ਫੋਨ ਕਰਕੇ ਕਿਹਾ ਹੋਵੇ ਤੁਸੀਂ ਉੱਥੇ ਕਹਿ ਕੇ ਆਏ ਸੀ ਵੀ ਸਾਨੂੰ 15,000 ਦੇ ਵਿੱਚ ਸਾਰਾ ਕਨਸੈਪਟ ਦਵਾਉਣਾ ਹੈ, ਤੇ ਜਦੋਂ ਅਸੀਂ ਫੋਨ ਕੀਤਾ ਤਾਂ 15,000 ਦੀ ਟੂਟੀ ਮੰਗ ਕੇ ਬਹਿ ਗਈ ਇਕੱਲੀ।
ਠੀਕ ਹੈ।
ਆ ਵੀ ਇੱਧਰ ਹੀ ਲਾ ਲਓ ਜੀ।
ਠੀਕ ਹੈ, ਠੀਕ ਹੈ ਵੀ ਇਹ ਠੀਕ ਹੈ।
ਸਾਡੇ ਨਾਲ ਪਹਿਲਾ ਲਾਂਭਾ ਇਹਨਾਂ ਨੂੰ ਹੈ ਤੇ ਹੁਣ ਤੁਸੀਂ ਸਾਡੇ ਨਾਲ ਜੁੜ ਗਏ ਤੇ ਤੁਸੀਂ ਵੀ ਬਰਾਬਰ ਇਹਦੇ ਵਿੱਚ ਹੋ।
ਤੇ ਉਧਰ ਤੁਸੀਂ 8000 ਵੀ ਲਿਖ ਰੱਖਿਆ, ਉਹ 8000 ਦੇ ਟਾਈਲਾਂ ਵਿੱਚ ਹੀ ਹੈ ਜੀ?
ਹਾਂ, 8000 ਦੀ ਇਕੱਲੀ ਟਾਇਲ, ਮਤਲਬ ਕਿ ਕਨਫਿਊਜ਼ਨ ਦਾ ਕੰਮ ਨਾ ਹੋਵੇ, ਇਕੱਲੀ ਟਾਇਲ ਦਾ ਰੇਟ ਹੈ ਜਿੰਨਾ ਸਾਡਾ ਵਾਸ਼ਰੂਮ ਬਣਿਆ ਹੋਇਆ।
ਕੱਲੀ ਟਾਇਲਸ, ਵਾਸ਼ਰੂਮ। ਤੇ ਬਈ ਆਪਾਂ ਤਾਂ ਸੁਣਦੇ ਸੀ ਕਿ 2-2 3-3 ਲੱਖ ਰੁਪਏ ਮਤਲਬ ਕਿ ਲੱਗ ਜਾਂਦਾ ਵਾਸ਼ਰੂਮ ਤੇ, ਤੇ ਜੇ ਤੁਹਾਡੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ 30-35 ਚ।
ਸਾਰੀ 33 ਰੁਪਏ ਫੁੱਟ ਦੇ ਵਿੱਚ ਸਾਰੀ ਮਤਲਬ ਹਾਈ ਗਲੋ ਸਟਾਈਲ ਹੈ, ਪ੍ਰੀਮੀਅਮ ਕੁਆਲਿਟੀ ਦੀ। ਕੋਈ ਐ ਨਹੀਂ ਇਹ 'ਚ ਕੂੜਾ ਕਬਾੜ ਕਰ ਰੱਖਿਆ, ਮਤਲਬ ਚੱਕ ਕੇ ਲਾਤਾ, ਵਿਕ ਗਿਆ, ਲਾ ਦਾਂਗੇ, ਮਤਲਬ ਉਹ ਚੀਜ਼ ਨਹੀਂ।
ਪ੍ਰੀਮੀਅਮ ਕੁਆਲਿਟੀ। ਠੀਕ
ਸਾਰਾ ਦੇਖੋ ਕਨਸੈਪਟ ਪੂਰਾ ਬਣਿਆ ਹੋਇਆ, ਪੂਰਾ ਕੰਪਨੀ ਦੇ ਜਿਹੜੇ ਆਰਕੀਟੈਕਟ ਨੇ ਜਿਹੜਾ ਉਹਨਾਂ ਸਿਲੈਕਟ ਕੀਤਾ ਜੋ ਕੁਛ, ਇੱਕੋ ਇੱਕ ਅਸੈਸਰੀ ਜਿਹੜੀ ਵਿੱਚ ਲਾਈ ਹੈ ਸਪੈਸ਼ਲ ਉਹਨਾਂ ਰੈਕਮੈਂਡ ਕਰਕੇ ਜਿਹੜੀ ਲਾਈ ਹੈ ਉਹੀ ਲੱਗੀ ਹੋਈ ਹੈ ਮਤਲਬ।
ਠੀਕ ਆ। ਹੂੰ ਹੂੰ ਠੀਕ ਆ, ਠੀਕ ਹੈ। ਤਾਂ ਹੀ ਦੋਸਤੋ ਮਤਲਬ ਕਿ ਸਾਡੇ ਮੇਰੇ ਤੋਂ 50 ਕਿਲੋਮੀਟਰ ਅੱਗੇ ਦੇ ਕਰਨਪੁਰ ਸਾਈਡ ਦੇ ਇੱਥੇ ਬਾਈ ਜੀ ਹੁਣਾਂ ਕੋਲੇ ਕਸਟਮਰ ਬੈਠੇ ਹੋਏ ਸੀਗੇ। ਹੁਣ ਜੇ ਵੀਡੀਓ ਹੋਈ ਤਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਣੇ ਆ ਵੀ ਤੁਸੀਂ ਗੰਗਾ ਨਗਰ ਛੱਡ ਕੇ ਰਾਹ ਦੇ ਵਿੱਚ ਅਬੋਹਰ, ਮਲੋਟ, ਬਠਿੰਡਾ ਛੱਡ ਕੇ ਇੱਥੇ ਕਿਉਂ ਆਏ ਹੋ?
ਹਾਂ, ਆਪਾਂ ਉਹਨਾਂ ਨੂੰ ਵਿੱਚ ਹੀ ਇੱਥੇ ਲੈਣੇ ਵੀਡੀਓ ਦੇ ਵਿੱਚ ਤੇ।
ਠੀਕ ਹੈ, ਠੀਕ।
ਤੇ ਇੱਕ ਇੱਕ ਉਹ ਤਸੱਲੀ ਕਰਾਓ ਇਹਨਾਂ ਦੀ, ਜੇ ਇਹ ਕਹਿੰਦੇ ਵੀ ਇੱਟਾਂ ਤੋਂ ਸਸਤੀ ਫਰਸ਼ ਨਹੀਂ ਹੋ ਸਕਦੀ, ਇੱਟਾਂ ਤੋਂ ਸਸਤੀ ਟਾਈਲਾਂ ਦੀ ਫਰਸ਼ ਨਹੀਂ ਹੋ ਸਕਦੀ।
ਅੱਛਾ, ਆ ਜਾਓ ਆ ਜਾਓ ਆ ਜਾਓ, ਆਪਾਂ ਹੋਰ ਕੀ ਕਰਨਾ ਸਰ?
ਹਾਂ, ਉਹ ਜ਼ਰੂਰ ਦੱਸੋ, ਉਹ ਦਿਖਾਓ
ਆ ਜਾਓ, ਲਓ ਜੀ
ਲਓ ਵੀ ਦੋਸਤੋ।
ਆ ਜਾਓ ਤੇ ਕਨਸੈਪਟ ਚੈੱਕ ਕਰੋ ਜੀ। ਜਿਵੇਂ
ਅੱਛਾ, ਇਹ 2x2 ਦੀ ਹੈ।
2x2 ਦੀ ਟਾਈਲ ਹੈ ਜੀ, ਸਪੈਸ਼ਲ ਅਸੀਂ ਦੀ ਵੀਡੀਓ ਪਾਈ ਹੋਈ ਹੈ, ਮਿਲੀਅਨ ਦੇ ਵਿੱਚ ਵੀਡੀਓ ਗਈ ਹੋਈ ਹੈ ਮਤਲਬ।
ਠੀਕ ਹੈ।
ਸਿਰਫ 22 ਰੁਪਏ ਫੁੱਟ ਰੇਟ ਹੈ ਜੀ ਇਸ ਦਾ।
22 ਰੁਪਏ।
ਤੇ ਹੋਰ ਵੱਡੀ ਗੱਲ, 22 ਰੁਪਏ ਦੇ ਵਿੱਚ ਆਏ ਨਹੀਂ ਵੀ ਆਪਾਂ ਲੋੜ ਚੱਕੀ ਬੈਠੇ ਆ ਕੋਈ ਵੀ ਰਿਜੈਕਟ ਮਾਲ ਆ ਕੰਪਨੀ ਦਾ।
ਠੀਕ ਹੈ। ਹੂੰ
ਵਾਟਰਪ੍ਰੂਫ ਟਾਇਲ ਹੈ, 100% ਵਾਟਰਪ੍ਰੂਫ ਟਾਇਲ ਔਰ ਪ੍ਰੀਮੀਅਮ ਕੁਆਲਿਟੀ ਦੀ ਰੈਗੂਲਰ ਸੀਰੀਜ਼ ਮਤਲਬ।
ਠੀਕ ਹੈ,
ਅੱਜ ਇਸੇ ਡਿਜ਼ਾਈਨ ਦਾ ਪੂਰਾ ਘੋੜਾ ਉਤਰਿਆ, ਸਿੰਗਲ ਘੋੜਾ, ਇੱਕ ਸਿੰਗਲ ਡਿਜ਼ਾਈਨ ਦਾ, ਉਹ ਵੀ ਤੁਹਾਨੂੰ ਆਪਾਂ ਅੱਜ ਲਾਈਵ ਦਿਖਾਵਾਂਗੇ ਮਤਲਬ।
ਠੀਕ ਹੈ।
ਕੱਲੀ ਕਹਿਣ ਦੀ ਗੱਲ ਨਹੀਂ ਵੀ ਆਪਾਂ ਵੀਡੀਓ ਵਿੱਚ ਕਹਿਤਾ ਤੇ ਬਾਅਦ ਦੇ ਵਿੱਚ ਗਾਹਕ ਨੂੰ ਆ ਕੇ ਕੁਝ ਲੱਭੇ ਹੀ ਨਾ ਇੱਥੇ।
ਵੀਰੇ ਮੈਂ ਨਾ ਅਸੀਂ ਹੁਣ ਪਿੱਛੇ ਜੇ ਬੁਟੀਕ ਤਿਆਰ ਕੀਤਾ, 25 ਰੁਪਏ ਅਸੀਂ ਵੇਸਟੇਜ ਟਾਈਲਾਂ ਲਾਈਆਂ ਇਹ।
ਜੀ। ਜੀ। 25
ਮੈਂ ਝੂਠ ਨਹੀਂ ਮਾਰਦਾ, ਚੈੱਕ ਵੀ ਕਰ ਲਿਓ, ਮੇਰੇ ਕੋਲ ਬਿੱਲ ਵੀ ਪਏ ਹੋਏ ਆ।
ਹਾਂ,
25 ਰੁਪਏ ਵੇਸਟੇਜ ਟਾਈਲਾਂ ਲਾਈਆਂ ਅਸੀਂ।
ਬੇਸ਼ੱਕ ਠੀਕ ਹੈ, ਪ੍ਰੀਮੀਅਮ ਟਾਇਲ ਰੈਗੂਲਰ ਸੀਰੀਜ਼ ਮਤਲਬ।
ਤੇ ਇੱਥੇ 22 ਰੁਪਏ ਪ੍ਰੀਮੀਅਮ ਮਿਲਦੀ ਹੈ।
ਤੇ ਹੋਰ ਵੱਡੀ ਗੱਲ, ਆਪਸ਼ਨ ਬਹੁਤ ਹੈ ਇਹਦੇ ਵਿੱਚ।
ਹਾਂਜੀ।
ਆਹ ਟਾਇਲ ਆਪਣੀ ਲੁਧਿਆਣੇ ਕੋਲੇ ਗੁਰੂ ਘਰ 'ਚ ਲੱਗੀ ਹੈ ਜੀ, ਪੂਰੇ ਲੰਗਰ ਹਾਲ ਦੇ ਵਿੱਚ।
ਆਹ ਤਾਂ ਲੱਗਦਾ ਹੀ ਜਿਵੇਂ ਪੱਥਰ ਹੁੰਦਾ ਟੁਕੜੀ ਵਾਲੇ ਜਿਹੜੇ ਲਾਉਣੇ ਅੱਜ ਕੱਲ੍ਹ ਡਿਜ਼ਾਈਨ ਕਰ।
ਕੋਈ ਜੁਆਇੰਟ ਤੁਹਾਨੂੰ ਦਿਸਣਾ, ਕੋਈ ਕਹਿ ਨਹੀਂ ਸਕਦਾ ਮਤਲਬ 22 ਰੁਪਏ ਫਾਜੀ ਵੀ 28 28 ਰੁਪਏ ਫੁੱਟ ਟਾਇਲ ਵਿਕ ਰਹੀ ਹੈ ਮਾਰਕੀਟ ਦੇ ਵਿੱਚ ਇਹ
ਠੀਕ ਹੈ ਜੀ। ਆਹ ਵੀ 22 ਰੁਪਏ, ਆਹ ਵੀ 22 ਰੁਪਏ।
22 ਰੁਪਏ। ਕਨਸੈਪਟ ਬਹੁਤ ਨੇ ਮਤਲਬ,
ਹੋਰ ਵੀ ਬਹੁਤ ਆ ਯਾਰ, ਡਿਜ਼ਾਈਨ ਵਾਧੂ ਆ ਇਹਦੇ ਵਿੱਚ।
ਜੋ ਤੁਹਾਡੀ ਚੋਇਸ ਹੈ ਮਤਲਬ। ਐਂ ਨਹੀਂ ਵੀ ਆਪਾਂ ਦੋ ਕਲਰ ਦਿਖਾ ਕੇ ਤੇ ਆਪਾਂ ਕਲੈਕਸ਼ਨ ਬੰਦ ਕਰਤੀ। ਦੇਖੋ ਐਂਡਲੈਸ ਸੀਰੀਜ਼ ਦੇ ਵਿੱਚ ਆ ਗਈ, ਚਾਹੇ ਤੁਸੀਂ ਘਰ ਦੇ ਅੰਦਰ ਲਗਾਓ, ਬਾਹਰ ਲਗਾਓ, ਜਿੱਥੇ ਮਰਜ਼ੀ ਲਗਾਓ ਮਤਲਬ।
ਠੀਕ ਹੈ ਜੀ।
ਮਤਲਬ ਇੰਨੀ ਜ਼ਿਆਦਾ ਕਲੈਕਸ਼ਨ ਹੈ ਵੀ ਜਿਹੋ ਜਿਹਾ ਕਲਰ ਆਪਾਂ ਡਿਮਾਂਡ ਕਰਦੇ ਆ।
ਤੇ ਦੋਸਤੋ ਜੇ ਅਸੀਂ ਸਾਰੀਆਂ ਦਿਖਾਉਣ ਲੱਗ ਗਏ ਤਾਂ ਮੈਨੂੰ ਲੱਗਦਾ ਵੀ 2-3 ਘੰਟਿਆਂ ਨੂੰ ਤਾਂ ਵੀਡੀਓ ਬਣ ਜਾਣੀ ਹੈ।
ਆਹ ਦੇਖੋ,
ਆਹ ਦੇਖੋ ਤੁਸੀਂ,
ਬਿਲਕੁਲ ਜੀ, ਲਾਈਟ ਡਾਰਕ ਦਾ ਕਨਸੈਪਟ ਹੈ, ਸੇਮ ਰੇਟ 22 ਰੁਪਏ ਫੁੱਟ।
ਇਹਦਾ ਕੀ ਪ੍ਰਾਈਸ ਹੈ ਜੀ? 22 ਰੁਪਏ।
ਮਤਲਬ ਸਾਡੇ ਸ਼ੋਰੂਮ 'ਚ ਆ ਕੇ ਇਸ ਤਰ੍ਹਾਂ ਨਹੀਂ ਵੀ ਅਸੀਂ ਇਹ 'ਚ ਤੁਹਾਨੂੰ ਪੰਜ ਕਲਰ ਦਿਖਾਤੇ, ਕੋਈ 22 ਰੁਪਏ, ਕੋਈ 25 ਰੁਪਏ, ਕੋਈ 30 ਰੁਪਏ ਆ, ਉਹ ਚੀਜ਼ ਨਹੀਂ।
ਠੀਕ ਠੀਕ ਹੈ,
ਜੋ ਰੇਟ ਦੱਸਦਾ 22 ਰੁਪਏ ਫੁੱਟਾ ਤੇ ਇਸ ਦਾ 22 ਰੁਪਏ ਫੁੱਟ ਰੇਟ ਹੀ ਹੈ ਮਤਲਬ।
ਤੇ ਉਹ ਵੀ ਕਲੀਅਰ ਕਰੋ ਜੀ, 33 ਰੁਪਏ ਫੁੱਟ ਵਾਲਾ ਜਿਹੜੀ ਵੱਡੀ
ਠੀਕ ਹੈ, 22 ਰੁਪਏ। ਉਹ ਵੀ ਦੱਸ ਦਿਓ ਜੀ ਮਾੜਾ
ਆ ਜਾਓ ਆ ਜਾਓ।
2x4 ਵਾਲੀ।
ਜਿਹਾ।
ਇਸ ਤੋਂ ਬਾਅਦ ਜਿਹੜੇ 2x4 ਦੇ ਕਨਸੈਪਟ ਆ ਗਏ ਜੀ, ਜਿਵੇਂ ਕਾਰਵਿੰਗ ਸੀਰੀਜ਼ ਆ ਗਈ ਪਲੱਸ ਗਲੋਸੀ ਸੀਰੀਜ਼ ਆ ਗਈ।
ਅੱਛਾ ਜੀ, ਠੀਕ ਆ, ਠੀਕ।
ਤੁਸੀਂ ਬਹੁਤ ਸ਼ੋਰੂਮ ਜਾ ਕੇ ਦੇਖਦੇ ਹੋ ਵੀ ਗਲੋਸੀ ਦਾ ਅਲੱਗ ਰੇਟ ਆ, ਕਾਰਵਿੰਗ ਦਾ ਅਲੱਗ ਆ।
ਉੱਥੇ ਤਾਂ ਜੀ ਹੱਥ ਹੀ ਨਹੀਂ ਲਾ ਸਕਦੇ ਸਾਡੇ ਵਰਗੇ ਤਾਂ। ਇਹਦਾ 33 ਰੁਪਏ ਜੀ।
33 ਰੁਪਏ ਫੁੱਟ ਰੇਟ ਹੈ। ਸਾਰੀ ਵੱਡੀ ਗੱਲ ਐਂਡਲੈਸ ਸੀਰੀਜ਼ ਹੈ ਔਰ ਰੈਗੂਲਰ ਕੰਪਨੀ ਦਾ ਮਾਲ ਆ ਮਤਲਬ ਸਾਰਾ।
ਹਾਂਜੀ, ਠੀਕ ਹੈ, ਠੀਕ ਹੈ।
ਜਿਵੇਂ ਪੋਲਿਸ ਬ੍ਰਾਂਡ ਦਾ ਆ ਗਿਆ, ਐਸਟੀ ਦਾ, ਸਾਰੇ ਮਤਲਬ ਰੈਗੂਲਰ ਬ੍ਰਾਂਡ ਆਪਣੇ ਕੋਲੇ।
ਲਓ ਵੀ ਦੋਸਤੋ, ਡਿਸਪਲੇ ਤੇ ਨੰਬਰ ਚੱਲ ਰਿਹਾ, ਤੁਸੀਂ ਬਾਈ ਜੀ ਉਹਨਾਂ ਨਾਲ ਫੋਨ ਕਰਕੇ, ਜੇ ਮਤਲਬ ਕਿ ਸਾਡੇ ਏਰੀਆ ਵਾਲੇ ਜੇ ਇੱਥੇ ਨਾ ਆਉਣਾ ਚਾਹਣਾ ਹੁੰਦੇ ਹੋਣ ਵੀ ਤੁਹਾਡੇ ਦੇਖ ਕੇ ਤੁਹਾਨੂੰ ਪੇਮੈਂਟ ਕਰ ਦੇਣ ਤਾਂ ਵੀ ਭੇਜ ਦਿੰਦੇ ਹੋ?
ਬਹੁਤ ਕਸਟਮਰ ਸਾਡੇ ਕੋਲ ਆਪਣੇ ਏਰੀਆ ਤੇ ਕੀ ਫੋਰਨ ਦੇ ਲੋਕ ਵੀ ਮਤਲਬ ਅਸੀਂ ਵੀਡੀਓ ਕਾਲ ਥਰੂ ਦਿਖਾ ਕੇ ਪ੍ਰਿੰਟ ਕੱਢ ਕੇ ਬਕਾਇਦਾ ਵੀ ਆਹ ਕਨਸੈਪਟ ਤੁਹਾਡੇ ਘਰੇ ਜਾ ਰਿਹਾ, ਤਾਂ ਸਾਰਾ ਮਤਲਬ ਉਹਨੂੰ ਡਿਸਪੈਚ ਕਰ ਦਿੰਦੇ ਆ ਆਨਲਾਈਨ, ਕੋਈ ਦਿੱਕਤ ਨਹੀਂ।
ਹਾਂਜੀ ਹਾਂ। ਅੱਛਾ ਜੀ, ਠੀਕ ਆ, ਵੀ ਆਨਲਾਈਨ ਸਿਸਟਮ ਆ। ਠੀਕ ਹੈ ਦੋਸਤੋ, ਮਤਲਬ ਕਿ ਤੁਸੀਂ ਕੋਈ ਵੀ ਇਹਨਾਂ ਦੇ ਵੀਡੀਓ ਕਾਲ ਜੇ ਸਪੈਸ਼ਲ ਕੋਈ ਕਸਟਮਰ ਕਰੇ ਤਾਂ ਵੀ ਵੀਡੀਓ ਕਾਲ ਕਰਵਾ।
ਬਿਲਕੁਲ ਬਿਲਕੁਲ ਬਿਲਕੁਲ, ਉਹਨੂੰ ਵੀਡੀਓ ਕਾਲ ਅਰੇਂਜ ਕਰਵਾ ਕੇ ਸਾਰਾ ਆਪਾਂ ਉਹਨੂੰ ਮਤਲਬ ਪੂਰਾ ਸੈਟੀਸਫਾਈ ਕਰਾਉਣੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਕੋਈ ਕੈਨੇਡਾ ਬੈਠਾ, ਕੋਈ ਆਸਟ੍ਰੇਲੀਆ ਬੈਠਾ, ਕੋਈ ਇਟਲੀ ਬੈਠਾ, ਉਹਨਾਂ ਦੇ ਘਰੇ ਇੱਥੇ ਮਾਲ ਡਿਲੀਵਰ ਹੋ ਜਾਂਦਾ ਮਤਲਬ।
ਹਾਂਜੀ ਹਾਂਜੀ, ਠੀਕ ਹੈ ਜੀ,
ਯਾਰ ਕਿਸੇ ਨੇ ਵਾਸ਼ਰੂਮ ਦਾ ਲੈਣਾ, ਕਿਸੇ ਨੇ ਗੁਰਦੁਆਰਾ ਸਾਹਿਬ ਦਾ ਲੈਣਾ, ਇੱਥੇ ਗਾਹਕ ਨੂੰ ਮਤਲਬ ਇੱਜ਼ਤ ਉਨੀ ਹੀ ਮਿਲਦੀ ਆ। ਵੀ ਜੇ ਆਪਾਂ ਕਹਿ ਦਈਏ ਵੀ ਜੇ ਕੋਈ ਕਬੂਤਰਾਂ ਦੇ ਖੁੱਡੇ 'ਚ ਲਾਉਣ ਵਾਸਤੇ ਵੀ ਲਾਉਣ ਵਾਸਤੇ ਆ ਗਿਆ, ਰੇਟ ਉਹਨੂੰ ਵੀ ਉਹੀ ਮਿਲ ਜਾਣਾ।
ਸਹੀ। ਠੀਕ ਹੈ ਜੀ, ਜਦੋਂ
ਜੇ ਕੋਈ ਵੱਡਾ ਬਲਕ 'ਚ ਲੈਣ ਆ ਗਿਆ, ਰੇਟ ਉਹਨੂੰ ਵੀ ਉਹੀ ਮਿਲ ਜਾਣਾ
ਠੀਕ ਆ।
ਜਿਹਨੇ ਅੱਜ ਥੋੜੀ ਲਾਉਣੀ ਹੈ ਜੀ, ਕੱਲ੍ਹ ਨੂੰ ਮੈਲ ਵੀ ਪਾਊਗਾ।
ਜੀ।
ਦੇਖੋ
ਹਾਂ।
ਹਾਂਜੀ ਹਾਂਜੀ, ਸਹੀ ਹੈ।
ਜੇ ਆਪਾਂ ਨੂੰ ਉਸ ਤਰ੍ਹਾਂ ਟਰੀਟ ਹੀ ਨਾ ਕੀਤਾ
ਹਾਂ ਹਾਂ,
ਹੂੰ।
ਤਾਂ ਫਿਰ ਕੱਲ੍ਹ ਨੂੰ ਰੈਕਮੈਂਡੇਸ਼ਨ ਤੇ ਕਿਸ ਤਰ੍ਹਾਂ ਗਾਹਕ ਆਊਗਾ।
ਨਾਲੇ ਇੱਕ ਫਰੇਮ ਦੇ ਵਿੱਚ ਐ ਫਰੇਮ ਚੇਂਜ ਹੁੰਦੇ ਸਾਰੇ ਥੱਲੋਂ ਰੇਟ ਮਤਲਬ ਕਿ ਬਦਲਿਆ ਜਾਂਦਾ। ਇਹਨਾਂ ਨੇ ਕਹਿਤਾ ਵੀ ਸਾਰਾ ਕੁਝ ਇੱਕ ਹੀ ਆ, ਵੀ 33 ਰੁਪਏ ਦੇ ਹਿਸਾਬ ਨਾਲ ਤੁਸੀਂ ਲੈ ਜਾਓ।
ਹਾਂ, ਮਤਲਬ ਕੋਈ ਕਨਸੈਪਟ ਚੂਜ਼ ਕਰ ਲਓ, ਕੋਈ ਉਹਦਾ ਵੇਰੀਏਸ਼ਨ ਨਹੀਂ ਹੈਗਾ ਆਪਣਾ।
ਠੀਕ ਹੈ, ਠੀਕ ਹੈ। ਤੇ ਦੋਸਤੋ ਆਉਣਾ ਕਿੱਥੇ ਹੈ? ਮੌੜ ਮੰਡੀ, ਮਾਸਟਰ ਮਾਰਬਲ ਵਾਲਿਆਂ ਦੇ ਔਨ ਰੋਡ। ਇਹ ਕੋਈ ਮਤਲਬ ਕਿ ਤੁਹਾਨੂੰ ਲੱਭਣਾ ਨਹੀਂ ਪੈਣਾ। ਤੇ ਮਾੜਾ ਲੋਕੇਸ਼ਨ ਤੁਸੀਂ ਵੀ ਦੱਸ ਦਿਓ ਜੀ।
ਮਾਸਟਰ ਮਾਰਬਲ ਜੀ, ਰੇਲਵੇ ਆਪਣਾ ਬਠਿੰਡਾ ਰੋਡ, ਮੌੜ ਮੰਡੀ।
ਮੌੜ।